ਗਾਗਾ ਸਾਹਿਬ, ਕਿਵੇਂ ਦੇਖਦੇ ਹੋ ਸਰਕਾਰ ਦੀ ਸਿੱਖਿਆ ਕ੍ਰਾਂਤੀ ਨੂੰ? ਸਰਕਾਰ ਬਹੁਤ ਵੱਡੇ ਰੋਲ ਅਦਾ ਕਰ ਰਹੀ ਹੈ ਸਿੱਖਿਆ ਤੇ ਸਿਹਤ ਦੇ, ਕਹਿੰਦੇ ਰੰਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਾਹਿਬ।
ਪਿਛਲੇ 4 ਸਾਲ ਤੋਂ ਜਿੱਦਾਂ ਦੀ ਸਰਕਾਰ ਆਈ ਹੈ, ਮੈਂ ਉਹੀ ਕਹਿੰਦਾ ਕਿ ਹਮੇਸ਼ਾ ਇਹਨਾਂ ਨੇ ਮਸ਼ਹੂਰੀਆਂ ਦੀ ਸਰਕਾਰ ਹੈ, ਫਲੈਕਸ ਬੈਨਰਾਂ ਦੀ ਸਰਕਾਰ ਹੈ ਇਹ। ਜਿਵੇਂ ਉਹ ਸਾਹਮਣੇ ਦੇਖਿਆ ਪਿਆ, ਇੱਕ ਮੌਕਾ ਕੇਜਰੀਵਾਲ ਨੂੰ ਮੌਕਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੇ, ਪਰ ਉਹਨਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਹਰ ਰੋਜ਼ ਪੰਜਾਬ 'ਚ ਕਤਲੋਗਾਰਤ ਹੋ ਰਿਹਾ। ਜ਼ਰੂਰੀ ਨਹੀਂ ਕਿ ਤੁਸੀਂ ਰੰਗ ਰੋਗਨ ਕਰਕੇ ਸਿੱਖਿਆ ਕ੍ਰਾਂਤੀ ਆਊਗੀ।
ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਾਂ ਜਿਸ ਹਿਸਾਬ ਨਾਲ ਜਦੋਂ ਇਹ ਸਰਕਾਰ ਬਣੀ ਹੈਗੀ, ਲੋਕਾਂ ਨੂੰ ਬੜੀ ਆਸ ਸੀਗੀ ਇਸ ਸਰਕਾਰ ਤੋਂ। ਸਾਡੇ ਜਿਹੜੇ ਮਸਲੇ ਨੇ ਨਾ, ਜਿਹੜੀਆਂ ਦੋਨਾਂ ਸਰਕਾਰਾਂ ਨੇ ਜੇ ਕੰਮ ਨਹੀਂ ਕੀਤੇ ਤਾਂ ਲੋਕਾਂ ਨੇ ਉਹਨਾਂ ਨੂੰ ਜਵਾਬ ਬੜੇ ਵਧੀਆ ਢੰਗ ਨਾਲ ਦਿੱਤਾ ਸੀ। ਲੋਕਾਂ ਦਾ ਟੈਕਸ ਹੈ, ਪੈਸਾ ਤੁਹਾਡਾ, ਤੁਹਾਡੇ ਤੇ ਲਾਉਣਾ, ਫਿਰ ਆ ਤੁਹਾਡੇ ਸਾਹਮਣੇ ਆ। ਅੱਜ ਤੁਹਾਡੇ ਸਾਹਮਣੇ ਹਾਲਾਤ ਨੇਗੇ ਕਿ ਇੱਥੋਂ ਦੇ ਜਿਹੜੇ ਗਰਾਊਂਡ ਸਟੇਡੀਅਮ ਦੇ ਔਰ ਸਕੂਲ ਦੇ ਜਿਹੜੇ ਹਾਲਾਤ ਨੇਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਹਲਕਾ ਦਿੜਬਾ ਦੇ ਪਿੰਡ ਚੰਗਾਲੀ ਵਾਲਾ ਵਿਖੇ। ਇਹ ਪਿੰਡ ਦੇ ਵਿੱਚ ਜਿਹੜਾ ਪਿੰਡ ਆ, ਇਹ ਹਲਕਾ ਦਿੜਬੇ ਦੇ ਵਿੱਚ ਪੈਂਦਾ, ਜਿਹੜਾ ਕਿ ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਨੇ। ਇੱਥੋਂ ਨੇੜੇ ਹਲਕਾ ਲਹਿਰਾ ਪੈਂਦਾ, ਉੱਥੇ ਦੇ ਬਰਿੰਦਰ ਗੋਇਲ ਨੇ। ਉਰੋਂ ਦੇ ਜਿਹੜੇ ਪਹਿਲਾਂ ਮੁੱਖ ਮੰਤਰੀ ਵੀ ਰਹੇ ਨੇ ਬੀਬੀ ਰਜਿੰਦਰ ਕੌਰ ਭੱਠਲ, ਪਰ ਇਸ ਪਿੰਡ ਦੇ ਨਾਲ ਉਹਨਾਂ ਦਾ ਵਾਹ ਵਾਸਤਾ ਘੱਟ ਸੀ। ਘੱਟ ਕਿਉਂ ਸੀ? ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ ਇਹ ਪਿੰਡ ਨਹੀਂ ਸੀ ਪੈਂਦਾ। ਪਰ ਇਹ ਪਿੰਡ ਦੇ ਸਕੂਲ ਦੇ ਉੱਤੇ ਲਿਖਿਆ ਆ 1999, ਜਿਹੜਾ ਸੀਮਿੰਟ ਨਾਲ ਪਿੱਛੇ 62 ਜਾਂ 67 ਲਿਖਿਆ ਸੀ, ਉਹ ਪੱਟ ਕੇ 99 ਮਾਡਲ ਉੱਚਾ ਕਰਤਾ, ਪਰ ਸਕੂਲ ਦੀ ਬਿਲਡਿੰਗ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਨਾਲ ਆਗੂ ਸਾਹਿਬਾਨ ਖੜੇ ਨੇ। ਗਾਗਾ ਸਾਹਿਬ, ਕਿਵੇਂ ਦੇਖਦੇ ਹੋ ਸਰਕਾਰ ਦੀ ਸਿੱਖਿਆ ਕ੍ਰਾਂਤੀ ਨੂੰ? ਸਰਕਾਰ ਬਹੁਤ ਵੱਡੇ ਰੋਲ ਅਦਾ ਕਰ ਰਹੀ ਹੈ ਸਿੱਖਿਆ ਤੇ ਸਿਹਤ ਦੇ, ਕਹਿੰਦੇ ਰੰਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਾਹਿਬ।
ਪਿਛਲੇ 4 ਸਾਲ ਤੋਂ ਜਿੱਦਾਂ ਦੀ ਸਰਕਾਰ ਆਈ ਹੈ, ਮੈਂ ਉਹੀ ਕਹਿੰਦਾ ਕਿ ਹਮੇਸ਼ਾ ਇਹਨਾਂ ਨੇ ਮਸ਼ਹੂਰੀਆਂ ਦੀ ਸਰਕਾਰ ਹੈ, ਫਲੈਕਸ ਬੈਨਰਾਂ ਦੀ ਸਰਕਾਰ ਹੈ ਇਹ। ਜਿਵੇਂ ਉਹ ਸਾਹਮਣੇ ਦੇਖਿਆ ਪਿਆ, ਇੱਕ ਮੌਕਾ ਕੇਜਰੀਵਾਲ ਨੂੰ ਮੌਕਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੇ, ਪਰ ਉਹਨਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਹਰ ਰੋਜ਼ ਪੰਜਾਬ 'ਚ ਕਤਲੋਗਾਰਤ ਹੋ ਰਿਹਾ। ਜ਼ਰੂਰੀ ਨਹੀਂ ਕਿ ਤੁਸੀਂ ਰੰਗ ਰੋਗਨ ਕਰਕੇ ਸਿੱਖਿਆ ਕ੍ਰਾਂਤੀ ਆਊਗੀ। ਪੰਜਾਬ ਦੇ ਸਕੂਲ ਜੋ ਪਿਛਲੀਆਂ ਸਰਕਾਰਾਂ ਦੇ ਬਣਾਏ ਹੋਏ ਸਕੂਲ ਤੇ ਜਾਂ ਉਹਨਾਂ ਨੇ ਬਣਾਏ ਹੋਏ ਪਿੱਛੇ ਵਾਸ਼ਰੂਮ ਤੇ, ਉਹਨਾਂ ਦੇ ਇਹਨਾਂ ਨੇ ਰੰਗ ਰੋਗਨਾਂ ਦੀਆਂ ਕੁਚੀਆਂ ਮਾਰ ਕੇ ਉਹਦੇ ਉਦਘਾਟਨ ਕਰਵਾਏ ਨੇ। ਇਹ ਸਿੱਖਿਆ ਕ੍ਰਾਂਤੀ ਨਹੀਂ ਗੀ। ਸਿੱਖਿਆ ਕ੍ਰਾਂਤੀ ਇਕੱਲੀ ਬਿਲਡਿੰਗ ਖੜ੍ਹੀ ਕਰਨਾ ਨਹੀਂ, ਸਕੂਲਾਂ ਸਟਾਫ ਪੂਰਾ ਕਰਨ ਵਾਲਾ ਵੀ ਸਿੱਖਿਆ ਕ੍ਰਾਂਤੀ ਨਹੀਂ। ਬੱਚਿਆਂ ਦਾ ਵੀ ਪੈਮਾਨਾ ਦੇਖਣਾ ਪੈਂਦਾ ਕਿਉਂ ਬੱਚੇ ਸਰਕਾਰੀ ਸਕੂਲਾਂ 'ਚ ਪਿੱਛੇ ਹਟ ਰਹੇ ਨੇ, ਤਾਂ ਸਿੱਖਿਆ ਕ੍ਰਾਂਤੀ ਮੰਨਾਂਗੇ ਜੇ ਉਹ 'ਚ ਬੱਚੇ ਪੂਰੇ ਹੋਣਗੇ, ਸਕੂਲ ਸਟਾਫ ਪੂਰਾ ਹੋਊਗਾ, ਬਿਲਡਿੰਗਾਂ ਚੰਗੀਆਂ ਹੋਣਗੀਆਂ। ਅੱਜ ਅਸੀਂ ਇਹਦੇ ਪਿੰਡ ਵਾਲਿਆਂ ਨੇ ਬੁਲਾਇਆ, ਨਾਲ ਸਾਡੇ ਹੈਨਰੀ ਸਿੱਧੂ ਜੀ ਆਏ ਨੇ, ਦੇਖਿਆ ਬਾਕੀ ਬਿਲਡਿੰਗ ਬਹੁਤ ਖਰਾਬ ਆ, ਅਨਸੇਫ ਹੈ। ਅਜਿਹੀਆਂ ਬਿਲਡਿੰਗਾਂ ਜਦੋਂ ਨਹੀਂ ਹੋਣੀਆਂ ਚਾਹੀਦੀਆਂ ਕਦੇ ਵੀ। ਕੋਈ ਨਾ ਹੋਣੀ ਘਟਨਾ ਵਾਪਰ ਸਕਦੀ ਹੈ। ਇਹੋ ਜਿਹੀਆਂ ਬਿਲਡਿੰਗਾਂ ਅਨਸੇਫ ਕਰਕੇ ਜਲਦੀ ਜਿਹੀਆਂ ਬਿਲਡਿੰਗਾਂ ਬਣਾਉਣੀਆਂ ਚਾਹੀਦੀਆਂ ਨੇ।
ਗੱਗਾ ਸਾਹਿਬ, ਤੁਸੀਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਹੋ ਹੁਣ ਬਣੇ ਹੋ, ਬਜਿੰਦਰ ਸਿੰਗਲਾ ਦੇ ਨਾਲ ਰਹੇ ਹੋ, ਸਿੱਖਿਆ ਮੰਤਰੀ ਰਹੇ ਨੇ, ਕਦੇ ਉਹਨਾਂ ਤੋਂ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਤੁਹਾਡਾ ਵੀ ਹਲਕਾ ਪੈਂਦਾ ਹੈ?
ਦੇਖੋ ਜੀ, ਕਾਂਗਰਸ ਦਾ ਇੱਕ ਕਲਚਰ ਹੈ। ਸਾਡੇ ਜਿਹੜੇ ਇੱਥੋਂ ਵਿਜੇਂਦਰ ਸਿੰਗਲਾ ਜੀ ਨੇ ਪੂਰੇ ਪੰਜਾਬ 'ਚ ਸਕੂਲਾਂ ਦੀ ਨੁਹਾਰ ਬਦਲਣ 'ਚ ਬਹੁਤ ਵੱਡਾ ਰੋਲ ਅਦਾ ਕੀਤਾ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਕਿ ਤੋਂ ਨੇ ਸਕੂਲਾਂ ਵਾਸਤੇ ਫੰਡ ਲਿਆਏ ਨੇ ਅਲੱਗ-ਅਲੱਗ ਉਤੋਂ, ਬਹੁਤ ਜਗ੍ਹਾ ਸਕੂਲਾਂ 'ਚ ਦਿੜਬੇ 'ਚ ਵੀ ਦਿੱਤੇ ਨੇ। ਪਰ ਮੈਂ ਇਹ ਗੱਲ ਕਹਿਣਾ, ਇੱਥੇ ਇਕੱਲੇ ਵਿਜੇਂਦਰ ਸਿੰਗਲਾ ਹੀ ਨੇ ਜੋ ਹਲਕੇ ਦਾ ਔਰ ਚੋਣ ਲੜ ਚੁੱਕੇ ਨੇ, ਬੇਸ਼ੱਕ ਅੱਜ ਸਾਡੇ ਜੋ ਕਿਸੇ ਕਾਰਨ ਨਹੀਂ ਰਹੇ। ਇਹ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਸੰਬੰਧਿਤ ਸਿੱਖਿਆ ਮੰਤਰੀ ਦੇ ਧਿਆਨ 'ਚ ਲਿਆ ਕੇ ਜਾਂ ਸਰਕਾਰ ਦੇ ਧਿਆਨ 'ਚ ਲਿਆ ਕੇ ਇਹ ਚੀਜ਼ ਨੂੰ ਸਾਹਮਣੇ ਲੈ ਕੇ ਆਉਂਦੇ, ਤਾਂ ਕਿ ਤੇ ਜੋ ਅੱਜ ਸਾਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ ਤਾਂ ਨਾ ਮਿਲਦਾ। ਜੇ ਉਹਨਾਂ ਦੇ ਧਿਆਨ 'ਚ ਲਿਆਂਦੇ ਹੁੰਦੇ ਤਾਂ ਸ਼ਾਇਦ ਉਹਨਾਂ ਨੇ ਜਿੱਥੇ ਦੂਜੇ ਸਾਰੇ ਪੰਜਾਬ 'ਚ ਤੇ ਦਿੜਬੇ ਹਲਕੇ ਨੂੰ ਗ੍ਰਾਂਟਾਂ ਮਿਲੀਆਂ, ਇੱਥੇ ਹੀ ਮਿਲੀ ਹੁੰਦੀ।
ਤੁਹਾਨੂੰ ਬੁਲਾਇਆ ਲੋਕਾਂ ਨੇ, ਕੀ ਤੁਸੀਂ ਵਿਸ਼ਵਾਸ ਦਿਵਾਓਗੇ ਇਹਨਾਂ ਲੋਕਾਂ ਨੂੰ, ਚੰਗਾਲੀ ਵਾਲਿਆਂ ਨੂੰ, ਵੀ ਅਗਰ ਜੇ ਤੁਹਾਡੀ ਬਾਂਹ ਫੜਦੇ ਨੇ, ਸਰਕਾਰ ਬਦਲਦੀ ਆ, ਕਾਂਗਰਸ ਦੀ ਸਰਕਾਰ ਬਣਦੀ ਆ, ਵੀ ਪਹਿਲ ਦੇ ਆਧਾਰ ਤੇ ਕੰਮ?
ਦੇਖੋ ਜੀ, ਮੇਰਾ ਗੁਆਂਢੀ ਪਿੰਡ ਆ, ਸਾਡਾ ਆਪਦਾ ਪਿੰਡ ਹੀ ਹੋ ਗਿਆ ਇਹ। ਕਿਉਂ ਨਹੀਂ ਜਦੋਂ ਅੱਜ ਇਹ ਚੀਜ਼ਾਂ ਹਾਲਾਤ ਦੇਖਦੇ। ਮੈਂ ਅੱਜ ਤੋਂ 15-20 ਦਿਨ ਪਹਿਲਾਂ, ਛੁੱਟੀਆਂ ਖਤਮ ਹੋਣ ਤੋਂ ਪਹਿਲਾਂ ਮੈਂ ਗੱਡੀ ਲੈ ਕੇ ਆ ਰਿਹਾ ਸੀ, ਬੱਚੇ ਨਿੱਕੇ ਨਿੱਕੇ ਬੱਚੇ ਨਾਲ ਲੱਗਵਾਂ ਪਿੰਡ ਅੜਕਵਾਸ ਤੋਂ ਤੁਰਿਆ ਆ ਰਿਹਾ। ਜਦੋਂ ਮੈਂ ਉਹਨੂੰ ਪੁੱਛਿਆ ਵੀ ਤੁਸੀਂ, ਉਹ ਕਹਿੰਦੇ ਸਾਡੇ ਪਿੰਡ ਪੰਜਵੀਂ ਤੱਕ ਦਾ ਸਕੂਲ ਹੈ। ਆਪਦੇ ਆਪ ਨੂੰ ਸ਼ਰਮ ਫੀਲ ਹੋਈ ਹੈ। ਜਦੋਂ ਵੀ ਸਰਕਾਰ ਆਉਂਦੀ ਹੈ ਇਹੋ ਜਿਹੇ ਮੁੱਦੇ, ਦੇਖੋ ਸਰਕਾਰਾਂ ਹਰ ਇੱਕ ਨਾਅਰਾ ਨੇ ਸਿੱਖਿਆ ਕ੍ਰਾਂਤੀ ਸਿਹਤ, ਪਰ ਬਹੁਤ ਘੱਟ ਅਮਲ ਹੁੰਦਾ। ਜਦੋਂ ਚੰਗੇ ਬੰਦੇ ਇਹ ਸਾਹਮਣੇ ਆਉਂਦੇ ਤਾਂ ਉਹ ਇਸ ਚੀਜ਼ 'ਤੇ ਗੌਰ ਕਰਦੇ। ਜਦੋਂ ਕੱਲ੍ਹ ਨੂੰ ਅਸੀਂ ਆਉਂਦੇ ਅੱਗੇ ਤਾਂ ਜ਼ਰੂਰ ਇਹ ਚੀਜ਼ਾਂ ਅੱਗੇ ਲਿਆ ਕੇ ਸਰਕਾਰ ਤੋਂ ਪਹਿਲ ਦੇ ਆਧਾਰ 'ਤੇ ਇੰਨੀਆਂ ਹੀ ਚੀਜ਼ਾਂ ਕਰਵਾਵਾਂਗੇ, ਇਹਨਾਂ ਚੀਜ਼ਾਂ ਦਾ ਹੀ ਹੱਲ ਕਰਵਾਵਾਂਗੇ। ਇਹ ਜਿਵੇਂ ਅੱਜ ਦੇਖਿਆ, ਜੇ ਤਾਂ ਇਹ ਕਰਦੇ ਨੇ, ਵੈਸੇ ਤਾਂ ਕੋਈ ਯਕੀਨ ਨਹੀਂ ਇਹਨਾਂ 'ਤੇ, ਕਿਉਂਕਿ ਇਹਨਾਂ ਨੇ ਸਿਰਫ ਐਲਾਨ ਹੀ ਕਰਨੇ ਹੁੰਦੇ ਨੇ, ਜਿਵੇਂ ਮੈਡੀਕਲ ਕਾਲਜਾਂ ਦਾ, ਨਹਿਰਾਂ ਦਾ, ਯੂਨੀਵਰਸਿਟੀਆਂ ਦਾ, ਪੰਜਾਬ ਚੋਂ ਐਲਾਨ ਖਤਮ, ਗੁੰਡਾਗਰਦੀ ਖਤਮ ਕਰਨਾ, ਨਸ਼ੇ ਖਤਮ ਕਰਨਾ, ਕੁਛ ਕਰਪਸ਼ਨ ਖਤਮ ਕਰਦਾ, ਇਹੋ ਜਿਹਾ ਕੁਝ ਨਹੀਂ ਹੋਇਆ ਇਹਨਾਂ ਤੋਂ। ਮੈਨੂੰ ਨਹੀਂ ਉਮੀਦ ਕਿ ਅਗਲੇ 5-7 ਮਹੀਨਿਆਂ 'ਚ ਇਹ ਚੀਜ਼ ਹੋ ਜਾਣੀ ਚਾਹੀਦੀ। ਪੰਜਾਬ ਦੇ ਮੁੱਖ ਮੰਤਰੀ ਦਾ ਪਿੰਡ ਇਹ ਹਲਕੇ ਦੇ ਵਿੱਚ ਹੋਵੇ, ਫਾਈਨਾਂਸ ਮਿਨਿਸਟਰ ਇੱਥੋਂ ਹੋਵੇ, ਗੁਆਂਢੀ ਪਿੰਡ ਤੋਂ ਮਾਈਨਿੰਗ ਮਿਨਿਸਟਰ ਹੋਵੇ, ਅਤੇ ਫਿਰ ਵੀ ਸਾਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਵੇ, ਉਹ ਸ਼ਰਮ ਦੀ ਗੱਲ ਹੈ। ਪਰ ਜਿਵੇਂ ਤੁਸੀਂ ਮੈਨੂੰ ਸਵਾਲ ਕੀਤਾ, ਆਉਣ ਵਾਲਾ ਟਾਈਮ ਸਰਕਾਰ ਕਾਂਗਰਸ ਦੀ ਆਉਂਦੀ ਹੈ, ਅਸੀਂ ਪਾਵਰ 'ਚ ਆਉਂਦੇ ਤਾਂ ਡੈਫੀਨੇਟਲੀ ਪਹਿਲ ਦੇ ਆਧਾਰ 'ਤੇ ਚੀਜ਼ਾਂ ਕਰਵਾਈਆਂ ਜਾਣਗੀਆਂ।
ਕਿਉਂਕਿ ਵਾਅਦਾ ਹਰ ਇੱਕ ਕਰ ਲੈਂਦਾ, ਕਿਉਂ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਡੇ ਵੱਡੇ ਡਿੰਗਾ ਮਾਰ ਰਹੇ ਨੇ ਵੀ ਅਸੀਂ ਸਿੱਖਿਆ ਕ੍ਰਾਂਤੀ ਲਿਆਂਤੀ, ਵਿਦੇਸ਼ਾਂ 'ਚ ਤੋਰ ਤੋਰ ਕੇ ਟੀਚਰਾਂ ਨੂੰ ਟ੍ਰੇਨਿੰਗਾਂ ਦੇ ਰਹੇ ਨੇ। ਸਾਡੇ ਨਾਲ ਕਾਂਗਰਸ ਦੇ ਵੀ ਆਗੂ ਖੜੇ ਨੇ। ਹੈਨਰੀ ਸਾਹਿਬ, ਤੁਸੀਂ ਵੀ ਪਾਵਰ 'ਚ ਰਹੇ ਹੋ, ਤੁਹਾਡਾ ਆਪਦਾ ਪਿੰਡ ਆ, ਕਿਉਂ ਨਹੀਂ ਫਿਰ ਪਿੰਡ ਕਣੀ ਝਾਕੇ?
ਬਿਲਕੁਲ ਜੀ, ਕਈ ਵਾਰੀ ਗੱਲ ਇਹ ਚੀਜ਼ ਹੁੰਦੀ ਹੈ ਕਿ ਮੈਂ ਪਹਿਲਾਂ ਵੀ ਕਿਹਾ ਹੈਗਾ, ਜਦੋਂ ਇੱਕ ਉਂਗਲ ਕਰਦੇ ਤਿੰਨ ਆਪਦੇ ਕੰਨੀ ਆਉਂਦੀਆਂ ਨੇਗੀਆਂ। ਪਹਿਲੀ ਗੱਲ ਹੈ, ਸਾਡਾ ਹਲਕਾ ਨਹੀਂ ਸੀ, ਪਰ ਹਲਕਾ ਨਾ ਹੋਣ ਦੇ ਬਾਵਜੂਦ ਵੀ ਸਾਨੂੰ ਚਾਹੀਦਾ ਸੀਗਾ ਜਿਹੜੀਆਂ ਕੁਛ, ਪਰ ਨਹੀਂ, ਐਦਾਂ ਕੁਛ ਨਹੀਂ ਹੋਇਆ। ਜਿਹੜਾ ਕਈ ਵਾਰੀ ਕੀ ਚੀਜ਼ ਹੁੰਦੀਆਂ ਨੇ, ਕਈ ਪਾਵਰ 'ਚ ਨਹੀਂ ਹੁੰਦੇ ਜਾਂ ਜਦੋਂ ਹਾਰ ਜਾਂਦੇ ਆ ਉਦੋਂ ਉਹ ਅਪਰੋਚ ਨਹੀਂ ਬਣਦੀ। ਪਰ ਇੱਥੇ ਜਦੋਂ ਭਾਵੇਂ ਸਾਡਾ ਇਹ ਪਿੰਡ ਹਲਕੇ ਦੇ ਵਿੱਚ ਨਹੀਂ, ਫਿਰ ਵੀ ਜਦੋਂ ਸਾਡੇ ਸਰਪੰਚ ਦਾ ਹਰਦੀਪ ਸਿੰਘ ਸੀ, ਡਿਵੈਲਪਮੈਂਟ ਲਈ ਸਾਡਾ ਜਿਹੜਾ ਹੈਗਾ ਸੀ ਕਾਂਗਰਸ ਪਾਰਟੀ ਵੱਲੋਂ 20 ਲੱਖ ਰੁਪਈਆ ਆਇਆ ਹੋਇਆ ਸੀਗਾ। ਹਾਂ, ਕੁਛ ਕਮੀਆਂ ਰਹੀਆਂ ਨੇ, ਉਸ ਤੋਂ ਕਦੇ ਭੱਜਣਾ ਨਹੀਂ ਚਾਹੀਦਾ, ਜਿਹੜੀ ਸੱਚਾਈ ਹੈਗੀ ਤੁਹਾਡੇ ਸਾਹਮਣੇ।
ਜਿਹੜਾ ਮੁੱਖ ਮੰਤਰੀ ਆਪਣੇ ਭਗਵੰਤ ਸਿੰਘ ਮਾਨ ਨੇ ਵੀ ਗ੍ਰਾਂਟ ਦਿੱਤੀ ਹੋਈ ਹੈ, ਬਣਿਆ ਹੋਇਆ ਕਮਰਾ ਉਹ ਵੀ ਹਜੇ ਅਧੂਰਾ ਪਿਆ। ਕੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਦੁਬਾਰੇ ਨਹੀਂ ਕਿਤੇ?
ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਾਂ ਜਿਸ ਹਿਸਾਬ ਨਾਲ ਜਦੋਂ ਇਹ ਸਰਕਾਰ ਬਣੀ ਹੈਗੀ, ਲੋਕਾਂ ਨੂੰ ਬੜੀ ਆਸ ਸੀਗੀ ਇਸ ਸਰਕਾਰ ਤੋਂ ਵੀ ਆਮ ਆਦਮੀ ਦੀ ਸਰਕਾਰ ਹੈ। ਸਾਡੇ ਜਿਹੜੇ ਮਸਲੇ ਨੇ ਨਾ, ਜਿਹੜੀਆਂ ਦੋਨਾਂ ਸਰਕਾਰਾਂ ਨੇ ਜੇ ਕੰਮ ਨਹੀਂ ਕੀਤੇ ਤਾਂ ਲੋਕਾਂ ਨੇ ਉਹਨਾਂ ਨੂੰ ਜਵਾਬ ਬੜੇ ਵਧੀਆ ਢੰਗ ਨਾਲ ਦਿੱਤਾ ਸੀ। ਪਰ ਇਹ ਸਰਕਾਰ ਜਦੋਂ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇਹਨਾਂ ਨੇ ਜਿਹੜੇ ਬੰਦੇ ਸੀਗੇ ਉਹ ਭਗਵੰਤ ਮਾਨ ਜੀ ਇਹੀ ਕਹਿੰਦੇ ਨੇ ਸਾਡਾ ਬੰਦਾ ਕੋਈ ਮੋਬਾਈਲ ਸਮਾਰਦਾ, ਸਾਡਾ ਬੰਦਾ ਕੋਈ ਕਿਸੇ ਕੰਮ 'ਚੋਂ ਆਇਆ ਹੋਇਆ ਹੈਗਾ। ਉਹ ਕਹਿਣ ਦਾ ਮਤਲਬ ਉਹਨਾਂ ਦਾ ਵੀ ਕੇਡਰ ਸਾਡੇ ਬੰਦੇ ਨੇ ਜਿਹੜੇ ਸਭ ਕੁਝ ਜਾਣਦੇ ਨੇਗੇ। ਪਰ ਜਦੋਂ ਤੋਂ ਇਹ ਕੁਰਸੀ ਤੇ ਬਹਿ ਕੇ ਭਗਵੰਤ ਮਾਨ ਜੀ ਵੀ, ਹਾਂ, ਸਤੌਜ ਗੇੜਾ ਮਾਰਦੇ ਨੇ, ਉਹ ਆ ਕੇ ਕਹਿੰਦੇ ਨੇ ਫਲਾਨਾ ਸਿੰਘ ਬੈਠਾ, ਫਲਾਨਾ ਸਿੰਘ, ਹਰੇਕ ਪਿੰਡ 'ਚ ਆਪਦੇ ਬੰਦਿਆਂ ਨੂੰ ਜਾਣਦਾ ਹੀ ਹੁੰਦਾ। ਪਰ ਮੈਂ ਸਮਝਦਾ ਇੱਥੋਂ 22-23 ਕਿਲੋਮੀਟਰ ਦਾ ਰਸਤਾ ਹੈਗਾ। ਸਰਦਾਰ ਹਰਪਾਲ ਸਿੰਘ ਚੀਮਾ ਇੱਥੋਂ ਵਿੱਤ ਮੰਤਰੀ ਨੇ, ਜਿਹੜੇ ਇੱਕ ਹੀ ਗੱਲ ਹੈ, ਤੁਸੀਂ ਕਦੇ ਵੀ ਸੁਣਿਓ, ਜਿਹੜਾ ਭਗਵੰਤ ਮਾਨ ਜੀ ਸਟੇਜ ਤੇ ਕਹਿੰਦੇ ਨੇ ਲੋਕਾਂ ਦਾ ਟੈਕਸ ਹੈ, ਪੈਸਾ ਤੁਹਾਡਾ, ਤੁਹਾਡੇ ਤੇ ਲਾਉਣਾ, ਫਿਰ ਆ ਤੁਹਾਡੇ ਸਾਹਮਣੇ ਅੱਜ ਤੁਹਾਡੇ ਸਾਹਮਣੇ ਹਾਲਾਤ ਨੇਗੇ ਕਿ ਇੱਥੋਂ ਦੇ ਜਿਹੜੇ ਗਰਾਊਂਡ ਸਟੇਡੀਅਮ ਦੇ ਔਰ ਸਕੂਲ ਦੇ ਜਿਹੜੇ ਹਾਲਾਤ ਨੇਗੇ ਔਰ ਕਿਸ ਤਰ੍ਹਾਂ ਸਾਡੇ ਜਿਹੜੇ ਬੱਚੇ ਨੇਗੇ, ਛੋਟੇ ਛੋਟੇ ਬੱਚੇ ਨੇਗੇ, ਅੱਜ ਉਹ ਕਿਸ ਹਾਲਾਤ ਦੇ ਵਿੱਚ ਰਹਿੰਦੇ ਨੇ, ਠੰਡਾਂ ਦੇ ਵਿੱਚ ਰਹਿੰਦੇ ਨੇਗੇ। ਕੱਲ੍ਹ ਨੂੰ ਕੋਈ ਪ੍ਰੋਬਲਮ ਹੋਣ ਤੋਂ ਬਾਅਦ ਉਹ ਵੀ ਪਿੰਡ ਵਾਲਿਆਂ ਨੇ ਕਿਹਾ, ਕਿਸੇ ਸਰਕਾਰੀ ਡੀਓ ਜਿਹੜਾ ਹੈਗਾ ਜਾਂ ਪ੍ਰਾਇਮਰੀ ਜਿਹੜਾ ਹੈਗਾ, ਜਿਹੜਾ ਇੱਥੋਂ ਡੀਓ ਵਗੈਰਾ ਨੇ, ਸੌਰੀ, ਉਹਨਾਂ ਨੇ ਆ ਕੇ ਨਹੀਂ ਕਿਹਾ ਵੀ ਭਾਈ ਇਹ ਬਿਲਡਿੰਗ ਹੈ ਜਿਹੜੀ ਅਨਸੇਫ ਹੋ ਚੁੱਕੀ ਹੈ। ਉਹ ਪਿੰਡ ਵਾਲਿਆਂ ਨੂੰ ਸਾਡਿਆਂ ਨੂੰ ਸੋਚ ਸੀਗੀ ਤਾਂ ਬੱਚਿਆਂ ਨੂੰ ਕਿਹਾ ਵੀ ਭਾਈ ਤੁਸੀਂ ਜਿਹੜਾ ਹੈਗਾ ਅਸੀਂ ਇਹੀ ਕਰ ਸਕਦੇ ਹਾਂ, ਤੁਹਾਡੇ ਵਾਸਤੇ ਜਿਹੜਾ ਹੈਗਾ ਪੰਚਾਇਤ ਘਰ ਹੈਗਾ, ਉੱਥੇ ਕਲਾਸਾਂ ਲਾ ਲਓ, ਇਹ ਬਿਲਡਿੰਗ ਕਿਸੇ ਵੇਲੇ ਵੀ ਡਿੱਗ ਸਕਦੀ ਹੈਗੀ। ਔਰ ਇਹ ਹਾਲਾਤ ਨੇਗੇ ਆਮ ਆਦਮੀ ਪਾਰਟੀ ਦੇ, ਜਿਹੜੇ ਦੋਨੇ ਕਹਿੰਦੇ ਸੀ ਅਸੀਂ ਐਜੂਕੇਸ਼ਨ ਵੀ ਵਧੀਆ ਦੇਵਾਂਗੇ, ਅਸੀਂ ਹੈਲਥ ਵੀ ਵਧੀਆ ਪ੍ਰੋਵਾਈਡ ਕਰਾਂਗੇ, ਜਿਹੜੇ ਡੀਂਗਾ ਮਾਰਦੇ ਸੀ ਕਿ ਦਿੱਲੀ ਦੇ ਵਿੱਚ ਸਾਡੀ ਸਰਕਾਰ ਹੈਲਥ ਤੇ ਐਜੂਕੇਸ਼ਨ ਦੇ ਹਿਸਾਬ ਨਾਲ, ਔਰ ਸਾਡੇ ਜਿਹੜਾ ਦੇਖ ਲਓ ਅੱਜ ਹੈਲਥ ਦਾ ਜਿਹੜਾ ਔਰ ਐਜੂਕੇਸ਼ਨ ਦਾ ਕਿਸ ਤਰ੍ਹਾਂ ਦਾ ਘਾਣ ਹੋਇਆ।
ਜੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਪਿੱਛੇ ਆਉਣ ਥੋੜ੍ਹਾ ਜਿਹਾ। ਅਸੀਂ ਹਰਪਾਲ ਸਿੰਘ ਚੀਮਾ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਹ ਹਾਲਾਤ ਦਿਖਾਉਣੇ ਚਾਹੁੰਦੇ ਹਾਂ। ਕਈ ਵਾਰੀ ਇਹ ਵੀ ਹੁੰਦਾ ਮੌਕੇ ਦੇ ਲੀਡਰ ਜਿਹੜੇ ਪਿੰਡ ਨਾਲ ਜੁੜੇ ਹੁੰਦੇ ਨੇ, ਉਹ ਇਹ ਜਿਹੜੇ ਹਾਲਾਤ ਨੇ ਉਹ ਦਿਖਾਉਣ ਦੇ ਵਿੱਚ ਅਸਮਰੱਥ ਹੁੰਦੇ ਨੇ, ਪਤਾ ਨਹੀਂ ਕਿਉਂ ਡਰਦੇ ਹੁੰਦੇ ਨੇ। ਅਸੀਂ ਮੁੱਖ ਮੰਤਰੀ ਅਤੇ ਹਰਪਾਲ ਸਿੰਘ ਚੀਮਾ ਜੀ ਨੂੰ, ਬਰਿੰਦਰ ਗੋਇਲ ਜੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਹਾਡੇ ਹਲਕੇ ਦਾ ਇਹ ਪਿੰਡ ਆ।
ਗੋਇਲ ਸਾਹਿਬ ਦੇ ਨਾਲ ਲਗਭਗ 4 ਕਿਲੋਮੀਟਰ ਤੋਂ ਆ। ਇਹੋ ਜਿਹੇ ਹਾਲਾਤ ਜਦੋਂ ਸਕੂਲਾਂ ਦੇ ਹੋਣ ਤਾਂ ਬੱਚੇ ਪੜ੍ਹਨਗੇ ਕਿੱਥੇ? ਸਿੱਖਿਆ ਕ੍ਰਾਂਤੀ ਆਊਗੀ ਕਿੱਥੇ? ਥੋੜ੍ਹੇ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਲਜ ਦਾ ਉਦਘਾਟਨ ਕੀਤਾ ਅਤੇ ਉਹਨਾਂ ਨੇ ਕਿਹਾ ਅਸੀਂ ਸਿੱਖਿਆ ਸਿਹਤ ਨੂੰ ਸਹੀ ਕਰ ਲਈਏ ਤਾਂ ਗਲੀਆਂ ਨਾਲੀਆਂ ਫੇਰ ਬਣਾ ਲਾਂਗੇ। ਪਰ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਸੀਂ ਇਹ ਸਕੂਲ ਜ਼ਰੂਰ ਬਣਾ ਦਿਓ ਤਾਂ ਕਿ ਬੱਚੇ ਇੱਥੇ ਪੜ੍ਹ ਸਕਣ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Iqbal Singh Phagguwala, Lehragaga.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।